ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਦਿਨੇਸ਼ ਕੁਮਾਰ ਪੱਪੂ bahujan samaj party ਦੇ ਜਿਹੜੇ ਸੀਨੀਅਰ ਵੱਖ-ਵੱਖ ਅਹੁਦਿਆਂ ਤੋਂ ਕੰਮ ਕਰ ਚੁੱਕੇ ਆ, ਉਹਨਾਂ ਦੇ ਨਾਲ ਵਿਚਾਰ ਚਰਚਾ ਕਰਾਂਗੇ। ਉਹ ਨਸ਼ੇ ਨੂੰ ਲੈ ਕੇ ਜਿਹੜਾ ਇਹਨਾਂ ਨੇ ਅ, ਧਰਨਾ ਪ੍ਰਦਰਸ਼ਨ ਕਰਨ ਦਾ ਜਿਹੜਾ ਮਨ ਬਣਾਇਆ ਹੋਇਆ ਹੈ ਔਰ ਵੱਖ-ਵੱਖ ਅਹੁਦੇਦਾਰ ਦੀ ਇਹਨਾਂ ਦੇ ਨਾਲ ਵੱਡੇ ਪੱਧਰ ਤੇ ਜਿਹੜਾ ਧਰਨਾ ਪ੍ਰਦਰਸ਼ਨ ਕਰਨਗੇ ਸਰਕਾਰ ਦੇ ਖਿਲਾਫ। ਆਓ ਅਸੀਂ ਗੱਲਬਾਤ ਕਰਦੇ ਹਾਂ। ਸਰ, ਜੈ ਗੁਰਦੇਵ ਜੀ।
ਜੈ ਗੁਰਦੇਵ, ਜੈ ਭੀਮ, ਜੈ ਭਾਰਤ। ਇਹ ਨਸ਼ੇ ਦੇ ਖਿਲਾਫ ਆਪਾਂ ਕਾਫੀ ਵਾਰੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਕਿਹਾ, ਇਹ Hoshiarpur ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਹੀ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਰਿਹਾ ਆ, ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਨਸ਼ਾ ਤਾਂ ਉਦੋਂ ਵੀ ਬਹੁਤ ਸੀ, ਪਰ ਜਦੋਂ ਦੀ ਆਪ ਸਰਕਾਰ ਆਈ ਆ, ਉਦੋਂ ਘਰ ਘਰ, ਗਲੀ ਗਲੀ ਦੇ ਵਿੱਚ ਨਸ਼ਾ ਵਿਕ ਰਿਹਾ ਆ। ਔਰ ਕਈ ਜਗ੍ਹਾ ਤਾਂ ਦੇਖਣ ਦੇ ਵਿੱਚ ਇਹ ਆਇਆ ਵੀ ਪੁਲਿਸ ਜਦੋਂ ਬੰਦੇ ਨੂੰ ਫੜਦੀ ਆ ਤੇ ਸ਼ਾਮ ਨੂੰ ਉਹ ਜਾਂ ਦੂਜੇ ਦਿਨ ਉਹ ਫੇਰ ਵੇਚਦਾ ਹੁੰਦਾ ਆ। ਇਹ ਨਹੀਂ ਪਤਾ ਲੱਗਦਾ ਵੀ ਉਹ ਕਿਉਂ ਫੜਿਆ ਜਾਂਦਾ ਆ ਤੇ ਫਿਰ ਛੱਡਿਆ ਕਿਉਂ ਜਾਂਦਾ ਆ। ਇਹਦੇ ਖਿਲਾਫ bahujan samaj party ਵੱਲੋਂ ਸੋਲਾਂ ਤਰੀਕ ਆ ਜਿਹੜੀ ਆ ਰਹੀ ਆ ਸੋਮਵਾਰ ਨੂੰ Mini Secretariat ਵਿੱਚ bahujan samaj party ਵੱਲੋਂ ਪੱਕਾ ਧਰਨਾ ਦਿੱਤਾ ਗਿਆ, ਜਿੱਥੇ bahujan samaj party ਦੇ ਸਮਰਥਕ, ਸ਼ੁਭ ਚਿੰਤਕ ਦਾਖਲ ਹੋਣਗੇ। ਉੱਥੇ ਹੀ ਜਿੰਨੇ ਵੀ ਸੰਗਠਨ ਆ ਜਿਹੜੇ bahujan samaj party ਦੀ ਨੀਤੀਆਂ ਨੂੰ ਨਾਲ ਸਹਿਮਤ ਹੋਣਗੇ, ਉਹ ਵੀ ਸ਼ਾਮਲ ਹੋਣਗੇ।
ਤੇ ਜਿਸ ਤਰ੍ਹਾਂ ਸਰ ਤੁਸੀਂ ਨਸ਼ੇ ਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਹੀ ਕਰ ਰਹੇ ਆ, ਜਿਸ ਤਰ੍ਹਾਂ ਸਰ ਹੁਣ ਕਿੱਥੇ ਕਿੱਥੇ ਜਿਹੜੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਕਿ ਜਿਹੜੇ ਨਸ਼ੇ ਨੂੰ ਲੈ ਕੇ ਜਿਹੜੇ ਨੌਜਵਾਨ ਡੈਥ ਹੋਈ ਹੈ ਜੀ।
ਤੁਸੀਂ ਇਹ ਦੇਖੋ ਵੀ ਆ ਪਿੱਛੇ ਜਿਹੀ ਹੁਣ ਹਰਵਿੰਦਰ ਹੀਰਾ ਹੁਣੀ ਜੀ ਇੱਕ ਪੋਸਟ ਪਾਈ ਸੀ, ਹਰੀਮਪੁਰ ਦੇ ਵਿੱਚ ਘੱਟੋ ਘੱਟ ਤਿੰਨ ਲੋਕ ਜਿਹੜੇ ਨਸ਼ੇ ਦੀ ਲਪੇਟ ਦੇ ਵਿੱਚ ਮਾਰੇ ਗਏ ਆ। ਇਹ ਤਾਂ ਜਿਹੜੇ ਸਾਹਮਣੇ ਆ ਜਾਂਦੇ ਆ ਨਾ, ਉਹਨਾਂ ਦੀ ਅਸੀਂ ਗੱਲ ਕਰਦੇ ਆ। ਕਈ ਜਗ੍ਹਾ ਤਾਂ ਰੋਜ਼ ਨਸ਼ੇ ਦੇ ਨਾਲ Hoshiarpur 'ਚ ਮਰਦੇ ਆ। ਉਹ ਉਹ ਲੋਕ ਇਸ ਕਰਕੇ ਨਹੀਂ ਦੱਸਦੇ ਆਪਣੀ ਯਾਨੀ ਕਿ ਪਰਦਾ ਪਾਉਣ ਲਈ ਜਾਂ ਮੰਨ ਲਓ ਰਿਸ਼ਤੇਦਾਰੀ ਦੇ ਵਿੱਚ ਸਾਡਾ ਕੁਛ ਹੋਵੇ ਨਾ, ਨਹੀਂ ਤਾਂ Hoshiarpur ਦੇ ਵਿੱਚ ਇੱਕ ਦੋ ਮੌਤਾਂ ਜ਼ਰੂਰ ਰੋਜ਼ ਨਸ਼ੇ ਦੇ ਨਾਲ ਹੋ ਰਹੀਆਂ ਆ। ਇਸ ਦੇ ਨਾਲ ਜਿਹੜੇ ਵੱਡੇ ਮਗਰਮੱਛ ਆ ਨਾ, ਇਹਨਾਂ ਨੂੰ ਫੜਿਆ ਜਾਵੇ। ਔਰ ਇੱਕ ਹੋਰ ਬੇਨਤੀ ਸਰਕਾਰ ਨੂੰ ਕਰਦੇ ਆ ਵੀ ਜਿਹੜੇ ਨਸ਼ੇ ਦੇ ਖਿਲਾਫ ਆਪਾਂ ਦੋ ਦੋ ਤਿੰਨ ਤਿੰਨ ਗ੍ਰਾਮ ਵਾਲੇ ਵੀ ਫੜਦੇ ਆ ਜਾਂ ਦਸ ਗ੍ਰਾਮ ਵਾਲੇ ਫੜਦੇ ਆ, ਇਹਨਾਂ ਦਾ ਇੱਕ ਕਾਨੂੰਨ ਪਾਸ ਕੀਤਾ ਜਾਵੇ ਵੀ ਜੇ ਵੇਚਣ ਵਾਲੇ ਕੋਲ ਨਸ਼ਾ ਫੜਿਆ ਜਾਵੇ, ਘੱਟੋ ਘੱਟ ਉਹਦੀ ਦੋ ਸਾਲ ਜ਼ਮਾਨਤ ਨਾ ਹੋਵੇ, ਤਾਂ ਹੀ ਆਪਾਂ ਨਸ਼ੇ ਨੂੰ ਠੱਲ ਪਾ ਸਕਦੇ ਹਾਂ। ਨਹੀਂ ਤਾਂ ਜੇ ਆਪਾਂ ਪੰਜ ਛੇ ਦਿਨਾਂ ਬਾਅਦ ਉਹ ਬਾਹਰ ਆਣ ਕੇ ਫੇਰ ਵੇਚਣ ਲੱਗ ਪੈਂਦਾ, ਉਹਨੂੰ ਦੇਖ ਲਿਖ ਕੇ ਹੋਰ ਲੋਕੀ ਵੀ ਉਤਾਸ਼ ਹੁੰਦੇ ਵੀ ਇਹ ਤਾਂ ਕੰਮ ਬਹੁਤ ਸੌਖਾ ਆ, ਨਾਲੇ ਪੈਸੇ ਕਮਾਓ, ਜੇ ਕਿਤੇ ਫੜੇ ਜਾਓ ਤਾਂ ਹਫ਼ਤੇ ਬਾਅਦ ਬਾਹਰ ਆ ਹੀ ਜਾਣਾ ਆ।
ਤੇ ਜਿਸ ਤਰ੍ਹਾਂ ਸਰ ਤੁਸੀਂ ਹੁਣ ਧਰਨਾ ਪ੍ਰਦਰਸ਼ਨ ਦਾ ਜਿਹੜਾ ਕਿਹਾ ਕਿ ਇਹ ਧਰਨਾ ਪ੍ਰਦਰਸ਼ਨ ਲਗਾਤਾਰ ਕੀਤਾ ਜਾਊਗਾ ਜਾਂ ਫਿਰ ਬੰਦ ਕੀਤਾ ਜਾਊਗਾ?
ਇਹ ਧਰਨਾ ਪ੍ਰਦਰਸ਼ਨ ਪਾਰਟੀ ਦੀਆਂ ਜੋ ਵੀ ਨੀਤੀਆਂ ਆ, ਜਿੱਦਾਂ ਜੋ ਵੀ ਸ਼ਾਸਨ ਪ੍ਰਸ਼ਾਸਨ ਜੇ ਸਾਨੂੰ ਇਸ ਬਾਰੇ ਭਰੋਸਾ ਦਿੰਦਾ ਆ ਵੀ ਠੀਕ ਆ ਵੀ ਇਹ ਅਸੀਂ ਇਸ ਤਰੀਕੇ ਦੇ ਨਾਲ ਸਖਤੀ ਕਰਾਂਗੇ, ਜਿਹੜਾ ਨਹੀਂ ਤਾਂ ਸਾਡਾ ਜਿਹੜਾ ਧਰਨਾ ਆ ਲਗਾਤਾਰ ਨੌ ਤੋਂ ਚਾਰ ਵਜੇ ਤਾਈਂ ਚੱਲੇਗਾ, ਜਿਸ ਦੇ ਵਿੱਚ ਸਾਡੇ ਬਸਪਾ ਦੇ ਸੀਨੀਅਰ ਆਗੂ ਸੁਖਦੇਵ ਬਿੱਟਾ ਜੀ, ਐਡਵੋਕੇਟ ਕੁਲਵਿੰਦਰ ਮਾਨਾ ਜੀ, ਸ਼ਹਿਰੀ ਪ੍ਰਧਾਨ ਬੱਦਨ ਸਾਹਿਬ ਅਤੇ ਹੋਰ ਵੀ ਜਿਹੜੇ ਬਸਪਾ ਦੇ ਸੀਨੀਅਰ ਆਗੂ ਇਸ ਧਰਨੇ ਵਿੱਚ ਸ਼ਾਮਲ ਹੋਣਗੇ। ਇਹ ਧਰਨਾ ਲਗਾਤਾਰ ਨੌਂ ਤੋਂ ਚਾਰ ਵਜੇ ਤੱਕ ਚੱਲੇਗਾ।
ਤੇ ਜਿਸ ਤਰ੍ਹਾਂ ਸਰ ਤੁਸੀਂ ਇੱਕ ਪੋਸਟ ਸਾਂਝੀ ਕੀਤੀ ਸੀ ਕਣਕ ਨੂੰ ਲੈ ਕੇ, ਜਿਹੜਾ ਕਿ ਜਿਹੜੀ ਕਣਕ ਜਿਹੜੀ ਆ ਬੰਦ ਕਾਫੀ ਚਿਰਾਂ ਤੋਂ ਕੀਤੀ ਗਈ ਆ, ਉਹਦੀ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਇਹ ਕਣਕ ਤਾਂ ਦੇਖੋ ਪਿਛਲੇ ਜਦੋਂ ਦੀ ਸਰਕਾਰ ਬਣੀ ਆ, ਇਹ ਉਦੋਂ ਤੋਂ ਹੀ ਬੰਦ ਆ, ਕਿਉਂਕਿ ਜਿਹੜੀ ਹੁਣ ਕਣਕ ਆ ਰਹੀ ਆ, ਜਿਹੜੀ ਕੇਂਦਰ ਵੱਲੋਂ ਆ ਰਹੀ ਆ, ਦਸ ਦਸ ਅੱਠ ਅੱਠ ਕਿੱਲੋ ਉਹ ਹੀ ਆ ਰਹੀ ਹੈ। ਇੱਕ ਚਾਰ ਜੋ ਘਰ ਦੇ ਜੀਅ ਸੀ ਉਹਨਾਂ ਨੂੰ ਇੱਕ ਕੁਇੰਟਲ ਵੀਹ ਕਿੱਲੋ ਕਣਕ ਛੇ ਮਹੀਨੇ ਦੀ ਮਿਲਦੀ ਸੀਗੀ। ਉਸੇ ਹਿਸਾਬ ਨਾਲ ਇਹਨੀ ਦੋ ਕੁਇੰਟਲ ਚਾਲੀ ਕਿੱਲੋ ਇੱਕ ਘਰ ਦੇ ਵਿੱਚੋਂ ਕਣਕ ਜਿਹੜੀ ਪੰਜਾਬ ਸਰਕਾਰ ਨਹੀਂ ਦੇ ਰਹੀ। ਇਹ ਸਾਰਾ ਹੀ ਪੈਸਾ ਜਿਹੜਾ ਹੈ ਨਾ ਆਪ ਵਾਲੇ ਆਪਣੀਆਂ ਮਸ਼ਹੂਰੀਆਂ ਤੇ ਜਾਂ ਜਿਹੜੇ ਬਾਹਰ ਦੇ ਇਲੈਕਸ਼ਨ ਹੋ ਰਹੇ ਉੱਥੇ ਖਰਚ ਰਹੇ ਆ। ਪੰਜਾਬ ਸਰਕਾਰ ਨੇ ਪਿਛਲੇ ਅਠਾਰਾਂ ਵੀਹ ਮਹੀਨਿਆਂ ਤੋਂ ਜਿਹੜੀ ਆਪਣੀ ਕਣਕ ਬੰਦ ਕੀਤੀ ਹੋਈ ਹੈ।
ਤੇ ਸਰ ਜਿਹੜੇ ਹੋਰ ਕਿਹੜੇ ਕਿਹੜੇ ਮੁੱਦੇ ਹੋਣਗੇ ਧਰਨਾ ਪ੍ਰਦਰਸ਼ਨ ਦੇ ਵਿੱਚ ਲੈ ਕੇ ਤੁਹਾਡੇ?
ਹੋਰ ਮੁੱਦੇ ਇਹੀ ਆ ਵੀ ਜਿੱਦਾਂ ਹੋਸਪਿਟਲ 'ਤੇ ਤੁਸੀਂ ਸਰਕਾਰੀ ਹੋਸਪਿਟਲ ਚਲੇ ਜਾਓ, ਜਦੋਂ ਵੀ ਇੱਥੇ ਰਾਤ ਨੂੰ ਮਰੀਜ਼ ਆਉਂਦਾ ਆ ਜਾਂ ਦਿਨੇ ਆਉਂਦਾ ਆ, ਇਹ ਇੱਕਦਮ ਰੈਫਰ ਕਰਨ ਵਾਲੀ ਗੱਲ ਕਰਦੇ ਆ ਅਤੇ ਉਹੀ ਮਰੀਜ਼ ਦਾ ਸਾਡੇ ਪ੍ਰਾਈਵੇਟ ਹੋਸਪਿਟਲ ਦੇ ਵਿੱਚ ਉਹ ਇੱਕ ਮਿੰਟ 'ਚ ਇਲਾਜ ਕਰ ਦਿੰਦੇ ਆ। ਇਹ ਸਾਰਾ ਹੀ ਜਿਹੜਾ ਉੱਪਰ ਤੋਂ ਲੈ ਕੇ ਥੱਲੇ 'ਤੇ ਕਮਿਸ਼ਨਾਂ ਦਾ ਚੱਕਰ ਆ। ਜੇ ਕਮਿਸ਼ਨਾਂ ਦੇ ਚੱਕਰ ਬੰਦ ਕੀਤਾ ਜਾਵੇ ਤੇ ਇਹ ਕਦੀ ਵੀ ਹੋਸਪਿਟਲ ਵਾਲੇ ਰੈਫਰ ਨਹੀਂ ਕਰਨਗੇ, ਜਿਹੜਾ ਇਲਾਜ ਇੱਥੇ ਹੋ ਸਕਦਾ ਹੋਵੇ, ਕਿਉਂਕਿ ਅਸੀਂ ਸੀ ਐਮ ਓ ਸਾਹਿਬ ਨੂੰ ਪਿੱਛੇ ਮੰਗ ਪੱਤਰ ਦਿੱਤਾ ਵੀ ਜਿਹਦਾ ਇਲਾਜ ਇੱਥੇ ਹੋ ਸਕਦਾ ਹੋਵੇ ਉਹਨੂੰ ਬਿਨਾਂ ਵਜ੍ਹਾ ਨਾ ਰੈਫਰ ਕੀਤਾ ਜਾਵੇ। ਅਤੇ ਨਾਲੇ ਅਸੀਂ ਉਹਨਾਂ ਨੂੰ ਕਿਹਾ ਵੀ ਪ੍ਰਾਈਵੇਟ ਹੋਸਪਿਟਲ ਦੇ ਜਿਹੜੇ ਇੰਨੀ ਲੁੱਟ ਮਚਾਈ ਪਈ ਆ, ਇੱਕ ਡਿਲੀਵਰੀ ਕੇਸ ਦਾ ਉਹ ਲੱਖ ਲੱਖ ਰੁਪਈਆ ਲੈ ਰਹੇ ਆ, ਜਦ ਕਿ Hoshiarpur ਦੇ ਅੰਦਰ ਇਹ ਆਉਂਦੇ ਮਰੀਜ਼ ਨੂੰ ਹੀ ਰੈਫਰ ਕਰ ਦਿੰਦੇ ਆ ਅਤੇ ਗਰੀਬ ਬੰਦਾ ਇੱਕ ਲੱਖ ਕਿੱਥੋਂ ਖਰਚੂਗਾ? ਅਸੀਂ ਸਿਵਲ ਸਰਜਨ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਜਿਹੜੀ ਪ੍ਰਾਈਵੇਟ ਹੋਸਪਿਟਲਾਂ ਦੇ ਰੇਟ ਨਿਰਧਾਰਿਤ ਕੀਤੇ ਜਾਣ, ਲੈਬੋਰਟਰੀਆਂ ਦੇ ਰੇਟ ਨਿਰਧਾਰਿਤ ਕੀਤੇ ਜਾਣ, ਤਾਂ ਜੋ ਗਰੀਬ ਬੰਦਾ ਲੁੱਟ ਤੋਂ ਬਚ ਸਕੇ।
ਤੇ ਜਿਸ ਤਰ੍ਹਾਂ ਸਰ ਤੁਸੀਂ ਹੁਣ ਜਿਹੜੀ ਡਿਲੀਵਰੀ ਕੇਸ ਦੀ ਕੀਤੀ ਹੈ, ਕਾਫੀ ਜਿਹੜੇ ਮਾਮਲੇ ਇਸ ਤਰ੍ਹਾਂ ਦੇ ਆਏ ਆ ਕਿ ਡਾਕਟਰ ਉਹਨਾਂ ਨੂੰ ਰੈਫਰ ਉਸੇ ਵਕਤ ਕਰ ਦਿੱਤਾ ਜਾਂਦਾ, ਉਹਨਾਂ ਨੂੰ ਨੱਠ ਭੱਜ ਪੈ ਜਾਂਦੀ ਕਿ ਅਸੀਂ ਹੁਣ ਮਰੀਜ਼ ਨੂੰ ਕਿੱਥੇ ਲੈ ਕੇ ਜਾਈਏ, ਤੇ ਉਹਦੇ ਬਾਰੇ ਤੁਸੀਂ ਕੀ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ?
ਅਸੀਂ ਸਿਵਲ ਸਰਜਨ ਨੂੰ ਮੰਗ ਪੱਤਰ ਦਿੱਤਾ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹਦੀ ਮੈਂ ਵੱਡੇ ਪੱਧਰ 'ਤੇ ਜਿਹੜੀ ਇਹ ਲੁੱਟ ਹੋ ਰਹੀ ਹੈ ਇਹਦੀ ਇਨਕੁਆਇਰੀ ਕਰਾਊਂਗਾ। ਜੇਕਰ ਫੇਰ ਇਸੇ ਤਰ੍ਹਾਂ ਹੁੰਦਾ ਆ ਤੇ ਅਸੀਂ ਸਿਵਲ ਸਰਜਨ ਦੀ ਕੋਠੀ ਦਾ ਘਿਰਾਓ ਕਰਾਂਗੇ ਅਤੇ ਉੱਥੇ ਵੀ ਜਿੱਦਾਂ ਮਿਨੀ ਸੈਕਟਰੀਏਟ ਲਗਾਤਾਰ ਧਰਨਾ, ਉਸ ਤੋਂ ਬਾਅਦ ਸਿਵਲ ਸਰਜਨ ਦੀ ਕੋਠੀ ਦਾ ਵੀ ਲਗਾਤਾਰ ਘਿਰਾਓ ਕੀਤਾ ਜਾਊਗਾ, ਕਿਉਂਕਿ ਆਪਾਂ bahujan samaj party ਗਰੀਬ ਲੋਕਾਂ ਦੇ ਮਸਲੇ ਹੱਲ ਕਰਾਉਣ ਲਈ ਬਣੀ ਆ ਔਰ ਜਿੱਥੇ ਵੀ ਗਰੀਬ ਨਾਲ ਧੱਕਾ ਹੋਊਗਾ ਉੱਥੇ bahujan samaj party ਹਿੱਕ ਤਾਣ ਕੇ ਖੜ੍ਹੀ ਹੋਵੇਗੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।